ਦੀ ਮੇਰੇ ਗੈਂ ਦੱਸਣਾ ਹੈ ਕਿ ਕਿੰਨਾ ਮਾੜਾ ਹਾਲ ਹੈ ਹਮ ਬੜਾ ਅਫਸੋਸ ਇਸ ਗੱਲ ਦਾ ਹੈ ਕਿ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਜੀ ਆਏ ਹਮ ਕੱਲਾ ਕਹਿੰਦਾ 1600 ਕਰੋੜ ਹਮ ਦੇਖੇ ਜਾ ਰਹੇ ਆ ਇੱਕ ਇੱਕ ਤੱਕੜ ਤੱਕੜ 20000 ਕਰੋੜ ਚਾਹੀਦਾ ਸੀ ਜੀ ਪਰ ਹੈਰਾਨੀ ਦੀ ਇੱਕ ਗੱਲ ਹੈ ਜੀ ਪ੍ਰਧਾਨ ਮੰਤਰੀ ਨੇ ਵੀ ਦੱਸਿਆ ਜੀ ਕਿ 12000 ਕਰੋੜ ਪੰਜਾਬ ਸਰਕਾਰ ਕੋਲੇ ਡਿਜ਼ਾਸਟਰ ਲੀਵ ਦਾ ਪਿਆ ਹੈ ਜਿਹੜਾ ਡਿਜ਼ਾਸਟਰ ਰਲੀਵ ਦਾ ਫੰਡ ਹੁੰਦਾ ਹੈ ਜੀ ਉਹ ਹੋਰ ਕਿਸੇ ਵਾਸਤੇ ਵਰਤਿਆ ਨਹੀਂ ਜਾਂਦਾ ਐਗੀਆਂ ਸਥਿਤੀਆਂ ਹੁੰਦੀਆਂ ਜੀ ਉਦੋਂ ਵਰਤੇ ਜਾਂਦਾ ਇਹਨਾਂ ਨੇ ਵਰਤਿਆ ਕਿਉਂ ਨਹੀਂ 12000 ਕਰੋੜ ਸੂਬੇ ਕੋਲੇ ਪਿਆ ਹੈ ਕਿਉਂ ਨਹੀਂ ਵਰਤ ਰਹੇ ਕੀ ਕਾਰਨ ਮੰਗਦੇ ਮੈਨੂੰ ਤਾਂ ਡਰ ਹੈ ਕਿਤੇ ਹੋਰ ਕਿਤੇ ਨਾ ਵਰਤ ਲਿਆ ਹੋਵੇ ਹਾਂ ਕਿਤੇ ਹਥਿਆਰਾਂ ਵਿੱਚ ਤੇ ਹੋਰ ਕਿਤਨਾ ਵਰਤ ਲਿਆ ਨਹੀਂ ਪਤਾ ਨਹੀਂ ਕਿਤੇ ਵਰਤ ਲਿਆ ਕਿਹਦਾ ਬਹੁਤ ਵੱਡਾ ਅੱਜ ਜਿਹੜਾ ਵਰਤ ਲੈਂਦੇ ਡੈਮ ਪੱਕੇ ਕਰ ਦਿੰਦੇ ਆ ਸਾਰੇ ਮੰਨ ਪੱਕੇ ਕਰ ਦਿੰਦੇ ਤੇ ਆ ਨੁਕਸਾਨ ਨਹੀਂ ਹੋਣਾ ਸੀ ਨਹਿਰੀ ਕਰਨ ਦੀ ਮੰਗ ਆ ਜੀ ਲੋਕਾਂ ਦੀ ਨਹਿਰੀ ਰੂਪ ਲੋਕਾਂ ਦੀ ਮੰਗ ਆ ਕਿ ਨਹਿਰੀ ਰੂਪ ਦਿੱਤਾ ਜਾਵੇ ਇਸ ਪ੍ਰੋਜੈਕਟ ਪੱਕਾ ਦੇਵਾਂਗੇ ਜੀ ਪਰਮਾਤਮਾ ਮਿਹਰ ਕਰੇ ਮੌਕਾ ਦਿੱਤੇ ਆਪ ਜਿਵੇਂ ਸਰਕਾਂ ਦੇ ਜਾਲ ਤੇ ਬਿਲੀਪੁਰੀ ਕਿਤੇ ਹੁਣ ਮੇਰਾ ਨਿਸ਼ਾਨਾ ਦੋ ਗੱਲਾਂ ਤੇ ਆ ਜੀ ਇੱਕ ਇੱਕ ਬੂੰਦ ਇਹ ਗੰਦਾ ਪਾਣੀ ਅਸੀਂ ਦਰਿਆਵਾਂ ਵਿੱਚ ਨਹੀਂ ਜਾਣ ਦਵਾਂਗੇ ਜੀ ਵਾਹ ਜੀ ਦੂਜੀ ਗੱਲ ਸਾਰਾ ਅਮਰੀਕਨ ਕੀਤਾ ਜਾਊਗਾ ਪੱਕੀਆਂ ਆ ਸੀਮੈਂਟ ਦੀਆਂ ਤੇ ਕੰਕਰੀਟ ਲਾ ਕੇ ਮਦਦ ਸਾਹਿਬ ਸਾਡੀ ਜਿਹੜੇ ਸਰਕਾਰ ਇਹਨਾਂ ਲੋਕਾਂ ਦੀ ਇੱਕ ਹੋਰ ਮੰਗ ਆ ਕਿ ਇਹਨਾਂ ਨੂੰ ਜ਼ਿੰਦਾਰਾ ਦਾ ਮੈਂ ਕਹਿਣਾ ਚਾਹੁੰਦਾ ਜਿਨ੍ਹਾਂ ਦੀਆਂ ਕੱਚੀਆਂ ਜ਼ਮੀਨਾਂ ਹੈ ਜੀ ਪਹਿਲੀ ਕੈਬਨਟ ਮੀਟਿੰਗ ਚ ਪੱਕੀ ਕਰਦਾਂਗੇ ਜੋ ਵੱਡੇ ਬਾਦਲ ਸਾਹਿਬ ਨੇ ਕੀਤੇ ਅਸੀਂ ਕਾਂਗਰਸ ਨੇ 도ੜਤੀਆਂ ਜੀ ਅਜੀ ਵਰਤੋ ਕਰਦਾ ਹੈ ਕਹਿੰਦਾ ਬਾਦਲ ਸਾਹਿਬ ਨੂੰ 2 ਮਹੀਨੇ 2 ਮਹੀਨੇ ਮਾਲਕੀ ਦੀ ਜ਼ਮੀਨ ਦੇਖੋ ਰੇਤਾ ਜਿਹੜੀ ਜ਼ਮੀਨ ਦਾ ਹੈ ਜੀ ਆਪਣੀ ਮਾਲਕੀ ਵਾਲੀ ਜ਼ਮੀਨ ਦਾ ਰੇਤੇ ਦਾ ਹੱਕ ਉਹਦੇ ਕੋਲੇ 2 ਮਹੀਨੇ ਨੇ ਟਾਈਮ ਦਿੱਤਾ ਜਿਹੜਾ ਨੇ ਐਲਾਨ ਕੀਤੇ ਮੈਂ ਕਹਿੰਦਾ ਤੁਸੀਂ ਫਿਕਰ ਨਾ ਕਰੋ ਜਿਹੜੇ ਤੁਹਾਡੇ ਖੇਤਾਂ ਰੇਤਾ ਤੁਹਾਡਾ ਹੈ ਜੇ ਕੋਈ ਪੰਗਾ ਲਊਗਾ ਮੈਂ ਆਉਂਗਾ ਸਰ ਰਹਿਣਗੇ ਜੀ